ਇੰਦਰ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ, ਜੋ ਅੱਜ ਪੰਜਾਬ ਬੰਦ ਦੇ ਸੱਦੇ ਦੋਵਾਂ ਫੋਰਮਾਂ ਦੇ ਵੱਲੋਂ ਜੋ ਕਾਲ ਆਈ ਹੈ, ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇੱਥੇ ਆਪਾਂ ਬੱਬਰੀ ਚੌਂਕ ਗੁਰਦਾਸਪੁਰ ਬਾਈਪਾਸ ਚੌਂਕ 'ਚ ਮੱਲ ਕੇ ਬੈਠੇ ਆ, ਜਿਹਦੇ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਵਾ, ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਅਹ, ਵਪਾਰ ਮੰਡਲ ਸਾਰੀਆਂ, ਅਹ, ਜ- ਗੁਰਦਾਸਪੁਰ ਦੀ ਜਥੇਬੰਦੀਆਂ, ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੇ ਕੋਲ ਇੱਥੇ ਹਾਜ਼ਰੀ ਲਵਾ ਕੇ ਇੱਥੇ ਪਹੁੰਚ ਗਈਆਂ ਨੇ। ਸੋ ਲੋਕ ਆਪ ਨਿਕਲੇ ਨੇ ਬੰਦ ਕਰਨ ਵਾਸਤੇ, ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅੱਜ ਮਰਨ ਵਰਤ ਜਿਹੜਾ ਵਾ ਉਹ ਤੇਤੀ ਚੌਂਤੀ ਦਿਨ ਦੇ ਵਿੱਚ ਦਾਖਲ ਹੋ ਗਿਆ ਵਾ, ਪਰ ਸਾਡੀ ਗੁੰਗੀ ਬੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉੱਥੋਂ ਸਿਹਤ ਦੀ ਜ਼ਰੂਰ ਚਿੰਤਾ ਵਾ, ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ। ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ, ਬਾਪੂ ਆਪਣੀ ਹੱਕੀ ਮੰਗਾਂ ਵਾਸਤੇ ਲੜਨ ਵਾਸਤੇ ਉੱਥੇ ਬੈਠਾ ਵਾ, ਜਿਹਦੇ ਕਰਕੇ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ ਵਾ ਤੇ ਇੱਥੇ ਪੂਰੇ ਅਹ, ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਹਰ ਵਰਗ ਦੇ ਲੋਕ ਜਿਹੜੇ ਇੱਥੇ ਆਣ ਕੇ ਬੈਠੇ ਹੋਏ ਨੇ।
ਟਰਾਂਸਪੋਰਟ ਬੰਦ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਟਰਾਂਸਪੋਰਟ ਵੀ ਸਾਰੀਆਂ ਬੰਦ ਨੇ ਤੇ ਕਾਲ ਵੀ ਆਈ ਹੈ ਤੇ ਟਰਾਂਸਪੋਰਟ ਵਾਲੇ ਆਪ ਆਪੋ ਆਪਣੀ ਥਾਂ ਤੇ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਇੱਧਰ ਉੱਧਰ ਆਪਣੇ ਧਰਨੇ ਲਾ ਕੇ ਵੀਰ ਬੈਠੇ ਹੋਏ ਨੇ ਜੀ।
ਮੈਂ ਜ਼ੋਨ ਸਕੱਤਰ ਸੀ ਸੁੰਦਰੀ ਦਾ ਰਣਜੀਤ ਸਿੰਘ। ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮਕਸਦ ਇਹ ਹੈ ਵੀ ਜੋ ਸਾਡੇ ਪਹਿਲਾਂ ਤੇਰਾਂ ਮਹੀਨੇ ਦਿੱਲੀ ਬੈਠੇ ਆਪਾਂ, ਉੱਥੇ ਸਰਕਾਰਾਂ ਨੇ ਮੰਗਾਂ ਮੰਨੀਆਂ, ਉਹ ਮੰਨੀਆਂ ਹੋਈਆਂ ਮੰਗਾਂ ਮੁੱਕਰ ਕੇ ਤੇ ਸਾਨੂੰ ਇਹ ਮਜਬੂਰੀ ਨਾਲ ਫੇਰ ਤੇਰਾਂ ਫਰਵਰੀ ਨੂੰ ਧਰਨਾ ਲਾਉਣਾ ਪੈ ਗਿਆ। ਸਾਨੂੰ ਅੱਜ ਗਿਆਰਾਂ ਮਹੀਨੇ ਹੋ ਗਏ ਉੱਥੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰ ਬਾਰਡਰ ਤੇ ਬੈਠੇ ਸੀ ਕਿਸਾਨਾਂ ਨੂੰ, ਪਰ ਅਜੇ ਤੱਕ ਸਾਡੀ ਕਿਸਾ- ਸਰਕਾਰ ਨੇ, ਕੇਂਦਰ ਸਰਕਾਰ ਨੇ ਇੱਕ ਹੀ ਮੀਟਿੰਗ ਨਹੀਂ ਸੱਦੀ। ਦੂਜਾ ਸਾਡਾ ਯੋਧਾ, ਬਜ਼ੁਰਗ ਯੋਧਾ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜੋ ਅੱਜ ਪੈਂਤੀਵੇਂ ਦਿਨ ਚ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਆਵਾਜ਼ ਨਹੀਂ ਪੁੱਛੀ, ਜ਼ਬਰਦਸਤੀ ਕੀਤੀ, ਜ਼ਬਰਦਸਤੀ ਚੁੱਕ ਕੇ ਲੈ ਗਏ ਉਹਨੂੰ। ਕੀ ਮਦਦ ਜੋ ਚੁੱਕਣ ਦਾ ਵੀ ਤੁਸੀਂ ਸਾਡੀਆਂ ਮੰਗਾਂ ਮੰਨੋ, ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਬੈਠੇ ਆ। ਜੋ ਸਾਡਾ ਪੰਜਾਬ ਬੰਦ ਦਾ ਸੱਦਾ ਸੀ, ਮਜਬੂਰੀ ਹੋ ਕੇ ਦਿੱਤਾ ਵਾ, ਕਿਉਂਕਿ ਸਰਕਾਰਾਂ ਦੇ ਸਿਰ ਤੇ ਅਜੇ ਤੱਕ ਜੂੰ ਕੋਈ ਨਹੀਂ ਸਰਕੀ, ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾਂ ਮਨਾਉਣ ਵਾਸਤੇ। ਇਹ ਕਰਕੇ ਪੰਜਾਬ ਸਾਡਾ ਅੱਜ ਤੀਹ ਤਰੀਕ ਹੈ ਜੋ ਸੱਤ ਵਜੇ ਲੈ ਕੇ ਸ਼ਾਮੀ ਚਾਰ ਵਜੇ ਤੱਕ ਪੰਜਾਬ ਬੰਦ ਰਹੂਗਾ, ਉਹ ਤੋਂ ਬਾਅਦ ਇਹ ਖੋਲ੍ਹਿਆ ਜਾਊਗਾ। ਤੇ ਸਾਡੀਆਂ ਜੋ ਮੰਗਾਂ ਮੰਨ ਜਾਣ, ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੁਲਿਆ, ਝੋਨਾ ਰੁਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ, ਕਿਉਂਕਿ ਜੋ ਸਾਡੀ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨਾਂ ਦੀਆਂ ਜੋ ਬਜ਼ੁਰਗ ਕਿਸਾਨ ਨੇ ਉਹਨਾਂ ਦੀ ਦਸ ਹਜ਼ਾਰ ਪੈਨਸ਼ਨ ਲਾਈ ਜਾਵੇ, ਨਰੇਗਾ ਸਕੀਮ ਜਿਹੜੀ ਉਹ ਦੋ ਸੌ ਦਿਨ ਦੀ ਕੀਤੀ ਹੈ, ਸੱਤ ਸੌ ਰੁਪਏ ਦਿਹਾੜੀ ਕੀਤੀ ਜਾਵੇ, ਤੇ ਜੋ ਚਿੱਪ ਵਾਲੇ ਮੀਟਰ ਆ, ਜੋ ਬਿਜਲੀ ਆ ਵੀਹ ਬਿਜਲੀ ਬਿੱਲ ਆ, ਉਹ ਉਹਨੂੰ ਵਾਪਸ ਲਿਆ ਜਾਵੇ। ਮੰਗਾਂ ਸਾਡੀਆਂ ਬਾਰਾਂ ਨੇ, ਬਾਰਾਂ ਮੰਗਾਂ ਕੋਈ ਨਜਾਇਜ਼ ਨਹੀਂ, ਉਹ ਚ ਮੰਗ ਕੋਈ ਵੀ, ਸਾਡੀ ਜਾਇਜ਼ ਮੰਗਾਂ ਨੇ ਸਾਰੀਆਂ। ਸਾਡੀ ਮਜਬੂਰੀ ਆ, ਜੇ ਸਾਡੀ ਸਰਕਾਰ ਮੰਗਾਂ ਮੰਨਦੀ ਆ ਤੇ ਅਸੀਂ ਭਲੀ ਵਾਰ ਉੱਠ ਕੇ ਆ ਲਾਂਗੇ। ਸਾਨੂੰ ਇਹ ਨਹੀਂ ਵੀ ਵੀ ਸਾਡੀ ਅਹ, ਨਗਦ ਵੀ ਦਿੱਲੀ ਜਾਣਾ ਵਾ, ਸਾਡੀ ਇੱਥੇ ਮੰਗਾਂ ਮੰਨ ਲੈਣ, ਅਸੀਂ ਇੱਥੋਂ ਮੁੜ ਕੇ ਆਪਣੇ ਘਰੋਂ ਚੱਲ ਜਾਂਗੇ।